ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈ ਹੈ ਜੀ ਆਪਾਂ ਨੇ ਹਲਵਾਈ ਸਟਾਈਲ ਮਟਰ ਪਲਾਓ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਆ ਦੇਖੋ ਕਿੰਨੇ ਵਧੀਆ ਬਣੇ ਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ ਮਟਰ ਪਲਾਓ ਕਿਵੇਂ ਬਣਦੇ ਆ। ਠੀਕ ਹੈ ਜੀ, ਤੇ ਆਜੋ ਰੈਸਪੀ ਕਰਦੇ ਆ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਹਲਵਾਈ ਸਟਾਈਲ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆਂ ਪੂਰੇ ਵਧੀਆ ਟੇਸਟੀ ਮਟਰ ਪਲਾਓ ਕਿਵੇਂ ਬਣਦੇ ਆ। ਮਟਰ ਪਲਾਓ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈ, ਠੀਕ ਹੈ ਜੀ, ਥੋੜ੍ਹੀ ਜਿਹੀ ਵੈਜੀਟੇਬਲ। ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈ ਮਟਰ, ਜਿਹੜੇ ਕਿ ਮੈਂ ਫਰੈਸ਼ ਲਏ ਆ, ਠੀਕ ਹੈ ਜੀ। ਤੇ ਮਟਰਾਂ ਚੋਂ ਮੈਂ ਇਹ ਬੀਜ ਆ ਜਿਹੜੇ ਮਟਰ ਦਾਣਾ ਯਾਨੀ ਕੱਢ ਲਿਆ ਏ। ਇੱਕ ਕੌਲੀ ਆਪਾਂ ਨੇ ਆਹ ਲੈ ਲਿਆ। ਉਸ ਤੋਂ ਬਾਅਦ ਇੱਕ ਆਪਾਂ ਨੇ ਪਿਆਜ਼ ਕੱਟ ਲਿਆ, ਠੀਕ ਹੈ ਜੀ, ਬਰੀਕ ਬਰੀਕ। ਤੇ ਇੱਕ ਆਪਾਂ ਨੇ ਟਮਾਟਰ ਕੱਟਿਆ, ਠੀਕ ਹੈ ਜੀ। ਟਮਾਟਰ ਦੇ ਉੱਪਰ ਵਾਲੇ ਛਿਲਕੇ ਲੈਣੇ ਆਪਾਂ ਨੇ, ਬੀਜ ਨਹੀਂ ਲੈਣੇ ਹੈਗੇ। ਤੇ ਆਪਣੇ ਕੋਲ ਚਾਰ ਹੈਗੀਆਂ ਹਰੀਆਂ ਮਿਰਚਾਂ, ਇਹ ਆਪਾਂ ਸਾਬਤੀਆਂ ਹੀ ਪਾਉਂਗੇ। ਤੇ ਦੋ ਆਪਾਂ ਨੇ ਆਲੂ ਕੱਟ ਲਏ ਆ, ਠੀਕ ਹੈ ਜੀ। ਤੇ ਆਲੂ ਆ ਜਿਹੜੇ ਆਪਸ਼ਨਲ ਹੈ, ਮੈਂ ਬੱਚਿਆਂ ਕਰਕੇ ਪਾ ਲਏ ਕਿਉਂਕਿ ਸਾਡੇ ਬੱਚੇ ਖਾ ਲੈਂਦੇ, ਠੀਕ ਹੈ ਜੀ, ਉਹਨਾਂ ਕਰਕੇ ਪਾ ਲਏ। ਤੇ ਬਾਕੀ ਆਪਣੇ ਕੋਲ ਅਦਰਕ ਲਸਣ ਦਾ ਪੇਸਟ ਹੈਗਾ, ਤੇ ਥੋੜ੍ਹਾ ਜਿਹਾ ਆਪਾਂ ਨੇ ਹਰਾ ਧਨੀਆ ਕੱਟ ਲਿਆ। ਤੇ ਬਾਕੀ ਆਪਾਂ ਨੇ ਲਏ ਆ ਜੀ ਰਾਈਸ, ਠੀਕ ਹੈ ਜੀ, ਬਾਸਮਤੀ ਰਾਈਸ ਹੈ ਇਹ, ਆਹ ਦੇਖੋ। ਤੇ ਇਹ ਮੈਂ ਧੋ ਕੇ ਨਾ ਭਿਓ ਤੇ ਆ, ਠੀਕ ਹੈ ਜੀ, ਯਾਨੀ ਸੋਕ ਕਰਕੇ ਰੱਖਤੇ ਆ। ਤੇ ਇਹਨਾਂ ਨੂੰ ਪਿਆਂ ਨੂੰ ਤਕਰੀਬਨ 20 ਕੁ ਮਿੰਟ ਹੋ ਗਏ ਆ, ਠੀਕ ਹੈ ਜੀ। ਤੁਸੀਂ ਵੀ ਧੋ ਕੇ ਨਾ ਐਦਾਂ ਹੀ ਭਿਓ ਕੇ ਰੱਖ ਦੇਣੇ ਇਹ ਬਣਾਉਣ ਤੋਂ ਪਹਿਲਾਂ, ਫਿਰ ਚੌਲ ਆ ਜਿਹੜੇ ਚੰਗੀ ਤਰ੍ਹਾਂ ਫੁੱਲ ਜਾਂਦੇ ਆ। ਤੇ ਲਓ ਜੀ, ਇੱਕ ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ, ਤੇ ਇਹ ਤੇਲ ਨੂੰ ਚੰਗੀ ਤਰ੍ਹਾਂ ਆਪਾਂ ਨੇ ਗਰਮ ਕਰ ਲੈਣਾ ਹੈ। ਜਦੋਂ ਤੱਕ ਤੇਲ ਗਰਮ ਹੁੰਦਾ, ਤੁਹਾਨੂੰ ਮਿਲਾਉਂਦੇ ਆ ਜੀ ਬੰਦਿਆਂ ਨੂੰ। ਸਤਿ ਸ੍ਰੀ ਅਕਾਲ ਕਰਦੇ ਬਾਈ ਸਾਰਿਆਂ ਨੂੰ, ਕਿ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰਿਆਂ ਨੂੰ ਵਧਾਈ, ਸਤਿ ਸ੍ਰੀ ਅਕਾਲ ਜੀ।
ਕਿ ਚੈਨਲ ਸਬਸਕ੍ਰਾਈਬ ਕਰ ਲਓ ਜੀ।
ਸਤਿ ਸ਼੍ਰੀ ਅਕਾਲ ਕਰਦੇ ਜੀ।
Thank you ਜੀ। ਤੇ ਜਦੋਂ ਤੇਲ ਗਰਮ ਹੋ ਗਿਆ, ਦੋ ਆਪਾਂ ਇਹਦੇ ਵਿੱਚ ਤੇਜ ਪੱਤੇ ਪਾ ਲੂੰਗੇ, ਤੇ ਇੱਕ ਪੀਸ ਪਾ ਲੂੰਗੇ ਦਾਲਚੀਨੀ ਦਾ, ਦੋ ਛੋਟੀਆਂ ਇਲਾਇਚੀਆਂ, ਠੀਕ ਹੈ ਜੀ, ਚਾਰ ਲੌਂਗ ਪਾ ਲੂੰਗੇ, ਤੇ ਇੱਕ ਪਾ ਲੂੰਗੇ ਬੜੀ ਇਲਾਇਚੀ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ। ਜਦੋਂ ਹਲਕੇ ਜਿਹੇ ਮਸਾਲੇ ਭੁੰਨੇ ਗਏ, ਫਿਰ ਆਪਾਂ ਇਹ 'ਚ ਪਾਵਾਂਗੇ ਜੀਰਾ, ਠੀਕ ਹੈ ਜੀ, ਥੋੜ੍ਹਾ ਜਿਹਾ। ਤੇ ਇਹਨੂੰ ਵੀ ਹਲਕਾ ਜਿਹਾ ਭੁੰਨੂਗੇ। ਤੇ ਜੀਰਾ ਭੁੰਨਣ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਪਾਉਂਗੇ ਕਾਲੀਆਂ ਮਿਰਚਾਂ, ਠੀਕ ਹੈ ਜੀ। ਕਾਲੀਆਂ ਮਿਰਚਾਂ ਨਾਲ ਜਿਹੜੇ ਮਟਰ ਪੁਲਾਓ ਆ, ਇਹਨਾਂ ਦੇ ਵਿੱਚ ਬਹੁਤ ਵਧੀਆ ਫਲੇਵਰ ਆਉਂਦਾ। ਤੇ ਜਦੋਂ ਆਪਣਾ ਸਾਰੇ ਮਸਾਲੇ ਭੁੰਨੇ ਗਏ, ਫਿਰ ਆਪਾਂ ਇਹ 'ਚ ਪਾਉਂਗੇ ਪਿਆਜ਼। ਤੇ ਪਿਆਜ਼ ਨੂੰ ਵੀ ਜਿਹੜਾ ਆਪਾਂ ਥੋੜ੍ਹਾ ਜਿਹਾ ਭੁੰਨ ਲੂੰਗੇ, ਠੀਕ ਹੈ ਜੀ, ਯਾਨੀ ਜ਼ਿਆਦਾ ਬਰਾਊਨ ਨਹੀਂ ਕਰਨਾ ਹੈਗਾ। ਤੇ ਲਓ ਜੀ, ਇਹਨੂੰ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਜਦੋਂ ਪਿਆਜ਼ ਆਪਣੇ ਹਲਕੇ ਜਿਹੇ ਭੁੰਨੇ ਗਏ, ਫਿਰ ਆਪਾਂ ਇਹ 'ਚ ਪਾ ਦੂੰਗੇ, ਠੀਕ ਹੈ ਜੀ, ਅਦਰਕ ਲਸਣ ਦੀ ਪੇਸਟ। ਤੇ ਆਪਾਂ ਇਹਨੂੰ ਵੀ ਭੁੰਨ ਲੂੰਗੇ ਹਲਕਾ ਜਿਹਾ।
ਤੇ ਲਓ ਜੀ, ਜਦੋਂ ਅਦਰਕ ਲਸਣ ਭੁੰਨ ਹੋ ਜਾਵੇ, ਫਿਰ ਆਪਾਂ ਨੇ ਪਾਉਣੇ ਇਹਦੇ ਵਿੱਚ, ਠੀਕ ਹੈ ਜੀ, ਆਲੂ ਕੱਟੇ ਹੋਏ। ਤੇ ਉਹਦੇ ਬਾਅਦ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਮਟਰ। ਤੇ ਲਓ ਜੀ, ਇਹਨਾਂ ਨੂੰ ਵੀ ਆਪਾਂ ਭੁੰਨੂਗੇ ਹਲਕਾ ਜਿਹਾ 2-3 ਮਿੰਟ। ਤੇ ਮਟਰ ਆਲੂ ਜਦੋਂ, ਠੀਕ ਹੈ ਜੀ, ਭੁੰਨ ਹੋ ਗਏ, ਫਿਰ ਆਪਾਂ ਇਹ 'ਚ ਪਾਵਾਂਗੇ ਨਮਕ। ਨਮਕ ਪਾਉਂਗੇ ਟੇਸਟ ਅਕੋਰਡਿੰਗ। ਤੇ ਲਓ ਜੀ, ਇਹਨੂੰ ਕਰਦੇ ਹਾਂ ਮਿਕਸ। ਤੇ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਨੇ ਇਹ 'ਚ ਪਾ ਦੇਣੇ ਆ, ਠੀਕ ਹੈ ਜੀ, ਜਿਹੜੇ ਚੌਲ ਆਪਾਂ ਨੇ ਧੋ ਕੇ ਰੱਖੇ ਤੇ ਭਿਓ ਕੇ ਰੱਖੇ ਤੇ, ਇਹ ਐਡ ਕਰ ਦੂੰਗੇ ਇਹ 'ਚ। ਤੇ ਲਓ ਜੀ, 2 ਤੋਂ 3 ਮਿੰਟ ਆਪਾਂ ਇਹਨਾਂ ਨੂੰ ਹੁਣ ਇਦਾਂ ਹੀ ਥੋੜ੍ਹਾ ਜਿਹਾ ਭੁੰਨੂਗੇ, ਠੀਕ ਹੈ ਜੀ, ਸਬਜ਼ੀਆਂ ਨਾਲ ਚੌਲਾਂ ਨੂੰ ਵੀ। ਇੱਦਾਂ ਪਕਾਉਣ ਨਾਲ ਨਾ ਚੌਲਾਂ 'ਚ ਇੱਕ ਬਹੁਤ ਵਧੀਆ ਫਲੇਵਰ ਆਉਂਦਾ। ਤੇ ਲਓ ਜੀ, ਜਦੋਂ ਚੌਲ ਆਪਣੇ ਭੁੰਨੇ ਗਏ, ਉਸ ਤੋਂ ਬਾਅਦ ਪਾਉਣਾ ਆਪਾਂ ਨੇ ਪਾਣੀ। ਪਾਣੀ ਪਾ ਰਿਹਾ ਮੈਂ ਇਹਦੇ ਵਿੱਚ 2 ਗਲਾਸ, ਠੀਕ ਹੈ ਜੀ, ਕਿਉਂਕਿ ਮੈਂ ਜਿਹੜਾ ਲਿਆ 1 ਗਲਾਸ ਚੌਲਾਂ ਦਾ ਲਿਆ ਸੀਗਾ। ਜਿੰਨੇ ਤੁਸੀਂ ਚੌਲ ਲੈਣੇ ਆ, ਮੰਨ ਲਓ ਜੇ ਤੁਸੀਂ 1 ਗਲਾਸ ਚੌਲਾਂ ਦਾ ਲੈ ਰਹੇ ਹੋ ਤਾਂ ਤੁਸੀਂ 2 ਗਲਾਸ ਪਾਣੀ ਦੇ ਪਾਉਣੇ ਆ। ਇੱਕ ਆਪਾਂ ਨੇ ਪਾ ਲਿਆ ਤੇ ਇੱਕ ਆਪਾਂ ਹੋਰ ਪਾ ਲੈਂਦੇ ਆ। ਤੇ ਲਓ ਜੀ, 1 ਗਲਾਸ ਆਪਾਂ ਇਹ 'ਚ ਹੋਰ ਪਾ ਲੂੰਗੇ ਪਾਣੀ ਦਾ। ਤੇ ਹੁਣ ਆਪਾਂ ਨੇ ਇਹ 'ਚ ਐਡ ਕਰ ਦੇਣੇ ਆ, ਠੀਕ ਹੈ ਜੀ, ਟਮਾਟਰ ਤੇ ਹਰੀਆਂ ਮਿਰਚਾਂ। ਇਹ ਇੱਦਾਂ ਹੀ ਪਾਉਣੇ ਆ, ਮੰਨ ਲਓ ਪਹਿਲਾਂ ਨਹੀਂ ਪਾਉਣੇ ਹੈਗੇ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਕਾਉਂਗੇ। ਜਦੋਂ ਚੌਲਾਂ ਨੂੰ ਉਬਾਲੀ ਆ ਗਈ, ਫਿਰ ਆਪਾਂ ਨੇ ਸੇਕ ਆ ਜਿਹੜਾ ਉਹ ਘੱਟ ਕਰ ਦੇਣਾ, ਠੀਕ ਹੈ ਜੀ। ਜਿੰਨੇ ਜਿਹੜੇ ਰਾਈਸ ਆ ਉਹ ਮੀਡੀਅਮ ਸੇਕ ਪਰ ਪੱਕੂਗੇ ਨਾ, ਉਨੇ ਵਧੀਆ ਪੱਕਦੇ ਆ। ਤੇ ਲਓ ਜੀ, ਥੋੜ੍ਹਾ ਜਿਹਾ ਪਾਉਂਗੇ ਆਪਾਂ ਇਹਦੇ ਵਿੱਚ ਵਾਈਟ ਵਿਨੇਗਰ, 1-2 ਚਮਚ। ਤੇ ਜੇ ਤੁਹਾਡੇ ਕੋਲ ਸਿਰਕਾ ਨਾ ਹੋਇਆ, ਠੀਕ ਹੈ ਜੀ, ਵਾਈਟ ਸਿਰਕਾ ਨਾ ਹੋਇਆ, ਤਾਂ ਤੁਸੀਂ ਇਹਦੇ ਵਿੱਚ ਇੱਕ ਅੱਧਾ ਨਿੰਬੂ ਵੀ ਨਿਚੋੜ ਸਕਦੇ ਹੋ। ਤੇ ਲਓ ਜੀ, ਇਹਨੂੰ ਹੁਣ ਆਪਾਂ ਢੱਕ ਕੇ ਪਕਾਉਂਗੇ। ਜਦੋਂ ਉਬਾਲੀ ਆ ਗਈ, ਸੇਕ ਘੱਟ ਕਰ ਦੋਗੇ। ਤੇ ਲਓ ਜੀ, ਜਦੋਂ ਨਾ ਆਪਣੇ ਜਿਹੜੇ ਰਾਈਸ ਆ ਉਹ ਪੱਕਣ ਲੱਗ ਜਾਵੇ, ਉਸ ਟਾਈਮ 'ਤੇ ਸੇਕ ਆ ਜਿਹੜਾ ਤੁਸੀਂ ਉਹ ਮੀਡੀਅਮ ਕਰ ਦੇਣਾ। ਤੇ ਲਓ ਜੀ, ਆਹ ਦੇਖੋ ਕਿੰਨੇ ਵਧੀਆ ਇਹ ਪੱਕ ਰਹੇ ਆ। ਤੇ ਮਿਲਦੇ ਹਾਂ ਆਪਾਂ ਥੋੜ੍ਹੀ ਦੇਰ ਬਾਅਦ। ਤੇ ਵਿੱਚ ਵਿੱਚ ਮੈਂ ਇਹਨਾਂ ਨੂੰ ਹਿਲਾ ਵੀ ਦਿਓ, ਕਿਉਂਕਿ ਕਈ ਵਾਰ ਚੌਲ ਆ ਜਿਹੜੇ ਉਹ ਥੱਲੇ ਲੱਗ ਜਾਂਦੇ ਆ। ਤੇ ਲਓ ਜੀ, ਆਹ ਦੇਖੋ ਕਿੰਨੇ ਵਧੀਆ ਆਪਣੇ ਰਾਈਸ ਆ ਜਿਹੜੇ ਉਹ ਪੱਕ ਚੁੱਕੇ ਆ। ਇਸ ਟਾਈਮ 'ਤੇ ਥੋੜ੍ਹੇ ਜਿਹੇ ਇਹ ਕੱਚੇ ਆ, ਠੀਕ ਹੈ ਜੀ। ਆਹ ਦੇਖੋ ਕਿੰਨੇ ਇਹ ਫੁੱਲ ਗਏ ਹਨ ਵਧੀਆ। ਤੇ ਇਸ ਟਾਈਮ 'ਤੇ ਕਿਆ ਕਰਨਾ ਆਪਾਂ ਨੇ, ਇਹ ਜਿਹੜੇ ਥੋੜ੍ਹੇ ਜਿਹੇ ਖੁੱਲ੍ਹੇ ਪਕਾਉਣੇ, ਠੀਕ ਹੈ ਜੀ, 2 ਕੁ ਮਿੰਟ। ਪਲਟਾ ਜਿਹੜਾ ਜ਼ਿਆਦਾ ਨਹੀਂ ਚਲਾਉਣਾ, ਫਿਰ ਚੌਲ ਆ ਜਿਹੜੇ ਪਲਾਉ ਆ ਟੁੱਟਣ ਲੱਗ ਜਾਂਦੇ ਆ। ਤੇ ਸੇਕ ਰੱਖਣਾ ਇਸ ਟਾਈਮ 'ਤੇ ਘੱਟ। ਤੇ 2-3 ਮਿੰਟ ਆਪਾਂ ਇਹਨਾਂ ਨੂੰ ਇੱਦਾਂ ਹੀ ਪਕਾਉਂਗੇ, ਠੀਕ ਹੈ ਜੀ, ਬਗੈਰ ਢੱਕਣ ਤੋਂ। ਤੇ ਲਓ ਜੀ, 2-3 ਮਿੰਟ ਪਕਾਉਣ ਤੋਂ ਬਾਅਦ ਫਿਰ ਆਪਾਂ ਨੇ ਕਿਆ ਕਰਨਾ, ਇਹਨਾਂ ਨੂੰ ਬਿਲਕੁਲ ਢੱਕ ਦੇਣਾ, ਠੀਕ ਹੈ ਜੀ। ਤੇ ਸੇਕ ਆ ਜਿਹੜਾ ਉਹ ਰੱਖੂਗੇ ਇਸ ਟਾਈਮ 'ਤੇ ਆਪਾਂ ਬਿਲਕੁਲ ਘੱਟ, ਜਮਾਂ ਹੀ ਨੋਰਮਲ ਕਰ ਦੇਣਾ ਹੈ। ਤੇ ਲਓ ਜੀ, ਨਾਲੇ ਉੱਪਰ ਹਰਾ ਧਨੀਆ ਪਾ ਦਿੰਦੇ ਆ ਤੇ ਢੱਕਣ ਦਿੰਦੇ ਆ ਰੱਖ। ਤੇ 2 ਕੁ ਮਿੰਟ ਆਪਾਂ ਇਹਨਾਂ ਨੂੰ ਬਿਲਕੁਲ, ਠੀਕ ਹੈ ਜੀ, ਮੀਡੀਅਮ ਸੇਕ ਪਰ ਪਕਾਉਂਗੇ। ਤੇ ਉਸ ਤੋਂ ਬਾਅਦ ਗੈਸ ਬੰਦ ਕਰਕੇ ਫਿਰ ਆਪਾਂ ਇਹਨਾਂ ਨੂੰ 10 ਮਿੰਟ ਲਈ ਇੱਦਾਂ ਹੀ ਛੱਡ ਦੂੰਗੇ।
ਤੇ ਲਓ ਜੀ, 2 ਕੁ ਮਿੰਟ ਪਕਾਉਣ ਤੋਂ ਬਾਅਦ ਗੈਸ ਆਪਾਂ ਬੰਦ ਕਰ ਦੂੰਗੇ। ਠੀਕ ਹੈ ਜੀ, ਆਹ ਦੇਖੋ ਕਿੰਨੇ ਵਧੀਆ ਇਹਨਾਂ ਨੂੰ ਭਾਫ ਆ ਗਈ ਆ। ਤੇ ਹੁਣ ਆਪਾਂ ਇਹਨਾਂ ਨੂੰ ਇਦਾਂ ਹੀ ਰੱਖ ਦਿੰਦੇ ਆ, 10 ਕੁ ਮਿੰਟ ਆਪਾਂ ਨੇ ਛੇੜਨੇ ਨਹੀਂ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਫਿਰ ਸਰਵ ਕਰਕੇ। ਤੇ ਲਓ ਜੀ, ਪਲੋ ਬਣ ਕੇ ਹੋ ਗਏ ਆਪਣੇ ਰੈਡੀ। ਆਹ ਦੇਖੋ ਕਿੰਨੇ ਵਧੀਆ ਪਲੋ ਬਣੇ ਆ। ਤੇ 10 ਕੁ ਮਿੰਟ ਹੋ ਗਏ ਇਹਨਾਂ ਨੂੰ ਪਿਆਂ ਨੂੰ। ਠੀਕ ਹੈ ਜੀ, ਆਹ ਦੇਖੋ ਕੱਲੇ ਕੱਲੇ ਬਣੇ ਐਨ ਬਿਲਕੁਲ। ਆਹ ਦੇਖੋ ਭਾਫਾਂ ਨਿਕਲਦੀਆਂ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਸਰਵ ਕਰਕੇ ਇਹਨਾਂ ਨੂੰ। ਤੇ ਲਓ ਜੀ, ਮਟਰ ਪੁਲਾਓ ਬਣ ਕੇ ਰੈਡੀ ਹੈ ਜੀ। ਆਹ ਦੇਖੋ ਕਿੰਨੇ ਵਧੀਆ ਆਪਣੇ ਮਟਰ ਪੁਲਾਓ ਬਣ ਕੇ ਤਿਆਰ ਹੋਏ ਆ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਹਲਵਾਈ ਸਟਾਈਲ ਮਟਰ ਪੁਲਾਓ ਘਰੇ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।